ਹੈਲੋ ਹਾਂਜੀ ਹਾਂਜੀ ਗੁੱਡ ਆਫਟਰਨੂਨ ਸਰ ਗੁੱਡ ਆਫਟਰਨੂਨ ਜੀ ਹਾਂ ਸਰ ਮੈਂ ਲੋਨ ਡਿਪਾਰਟਮੈਂਟ ਦੀ ਐਸਐਸਸੀ ਬਾਤ ਕਰ ਰਹੀ ਹਾਂ ਲੁਧਿਆਣਾ ਸੇ ਹਾਂਜੀ ਮੈਡਮ ਹਾਂਜੀ ਸਰ ਆਪਕੋ ਲੋਨ ਕੀ ਰਿਕੁਆਇਰਮੈਂਟ ਥੀ ਸਰ ਲੋਨ ਮੈਡਮ ਚਾਹੀਦਾ ਜੀ ਹਾਂਜੀ ਓਕੇ ਸਰ ਕਿੰਨੀ ਕੀ ਰਿਕੁਆਇਰਮੈਂਟ ਹੈ ਸਰ ਆਪਕੋ ਮੈਡਮ 9000 ਕਰੋੜ ਰੁਪਏ ਦੀ ਜੀ 9000 ਕਰੋੜ ਰੁਪਏ ਦੀ ਤੁਹਾਨੂੰ ਕਿਹਨੇ ਨੰਬਰ ਦਿੱਤਾ ਮੇਰਾ ਜੀ 9000 ਕਰੋੜ ਚਾਹੀਦਾ ਜੀ ਸਰ ਹਮੇ ਤਾਂ ਮੈਂ ਸਰ ਡਾਟਾ ਪ੍ਰੋਵਾਈਡ ਕਰਤੇ ਹਾਂ ਸਰ ਹਾਂਜੀ 9000 ਕਰੋੜ ਰੁਪਏ ਦਾ ਚਾਹੀਦਾ ਮੈਡਮ ਐਕਚੁਅਲੀ ਮੈਂ ਤੁਹਾਨੂੰ ਦੱਸ ਵੀ ਦਨਾ ਵੀ 8300 ਕਰੋੜ ਰੁਪਏ ਦੀ ਵਿਜੇ ਮਾਲਿਆ ਦੀ ਪ੍ਰਾਪਰਟੀ ਮਿਲਦੀ ਆ ਹੂੰ ਉਹਦੇ ਆਪਾਂ ਲੈ ਕੇ ਵੇਚਦੇ ਆ 9000 ਕਰੋੜ ਦੀ ਵਿਗ ਜਾਣੀ ਆ ਅੱਛਾ ਉਹਦੇ ਚੋਂ 700 ਕਰੋੜ ਦਾ ਫਾਇਦਾ ਆਪਣਾ ਅੱਧਾ ਚਾਹੇ ਤੁਸੀਂ ਰੱਖ ਲਿਓ ਅੱਧਾ ਮੈਨੂੰ ਦੇ ਦਿਓ 350 ਕਰੋੜ ਤੁਸੀਂ ਰੱਖ ਲਿਓ 350 ਕਰੋੜ ਮੈਂ ਰੱਖ ਲਵਾਂ ਉਹਨਾਂ ਨੂੰ ਫੋਨ ਨਹੀਂ ਕਰਦੀ ਇਹਨੂੰ ਤੁਹਾਡੇ ਕਿੱਧਰ ਤੋਂ ਮਤਲਬ ਇਹ ਸਮਝ ਨਹੀਂ ਆ ਰਿਹਾ ਮੈਨੂੰ ਕਲੀਅਰਲੀ ਤੁਸੀਂ ਮੈਂ ਤੁਹਾਨੂੰ ਕਲੀਅਰ ਸਮਝਾਉਣਾ ਵਿਜੇ ਮਾਲਿਆ ਨਾ ਇਹ ਮੈਂ ਬਰਤਮਨ ਕਹਿੰਦੇ ਤਾਂ ਬੋਲੋ ਵਿਜੇ ਮਾਲੀਆ ਹੈਗਾ ਨਾ ਵਿਜੇ ਮਾਲੀਆ ਹਾਂਜੀ ਬੋਲੋ ਵਿਜੇ ਮਾਲੀਆ ਬਾ ਜਿਹੜਾ ਉਹ ਉਹਦੀ ਪ੍ਰਾਪਰਟੀ ਕਰਕ ਕੀਤੀ ਹੈ ਇਹਨਾਂ ਨੇ 9000 ਦੀ 9000 ਕਰੋੜ ਰੁਪਏ ਦੀ ਪ੍ਰਾਪਰਟੀ ਆ ਉਹ 8300 ਕਰੋੜ ਚੋ ਦੇ ਰਹੇ ਮੈਨੂੰ ਹਾਂਜੀ ਉਹ ਜਦੋਂ ਆਪਾਂ 8300 ਕਰੋੜ ਰੁਪਈਆ ਆਪਾਂ ਉਹਨੇ ਦੀ ਵੇਚ ਤੇ ਆਪਾਂ ਜਦੋਂ ਖਰੀਦ ਲਈ ਜਦੋਂ ਆਪਾਂ ਵੇਚਾਂਗੇ 9000 ਕਰੋੜ ਦੀ ਬੀਕੂ ਉਹਦੇ ਉਹਦੇ ਚ 700 ਕਰੋੜ ਰੁਪਏ ਦਾ ਬੈਨੀਫਿਟ ਆ ਉਹ ਆਪਾਂ ਦੋਨੋਂ ਅੱਤੇ ਅੱਤੇ ਕਰ ਲਾਂਗੇ ਛੋਟਾ ਕੀ ਵਿਚਾਰ ਆ ਇਹਦੇ ਬਾਰੇ 350 ਕਰੋੜ ਆ ਜਾਣਾ ਤੁਹਾਨੂੰ ਆ ਜੋਬਾਂ ਜੁਬਾਂ ਕਰਨ ਦੀ ਲੋੜ ਨਹੀਂ ਪੈਣੀ ਆਪਦੀ ਬੈਂਕ ਖੋਲ ਕੇ ਬਹਿ ਜਿਓ ਬੈਂਕ ਨਾ ਸਹੀ ਆ ਏਜੰਸੀ ਦਾ ਖੋਲੀ ਜਾਣੀ ਆ ਫਿਨਾਂਸ ਕੰਪਨੀ ਦਾ ਖੋਲੀ ਜਾਊ ਬੈਂਕ ਨਾ ਸੀ ਕੀ ਵਿਚਾਰ ਆ ਪਾਰਟਨਰਸ਼ਿਪ ਚ ਖੋਲ ਲਿਓ 350 ਚੋਂ 200 ਕਰੋੜ ਰੁਪਏ ਮੰਮੀ ਡੈਡੀ ਨੂੰ ਦੇ ਦਿਓ 150 ਕਰੋੜ ਮੇਰਾ 150 ਕਰੋੜ ਤੁਹਾਡਾ 300 ਕਰੋੜ ਰੁਪਏ ਦੇ ਵਿੱਚ ਆਪਾਂ ਫਾਈਨਾਂਸ ਕੰਪਨੀ ਕੋਲ ਲਾਗੇ ਕਰਨਾ ਕੀ ਪੈਣਾ ਸਰ ਇਸ ਲਈ ਮੈਨੂੰ ਜੀ ਇਸ ਲਈ 8300 ਕਰੋੜ ਰੁਪਏ ਦਾ ਲੋਨ ਦੇਣਾ ਪੈਣਾ ਮੈਨੂੰ ਸੌਰੀ ਸਰ ਮੈਡਮ ਥੋੜਾ ਬਹੁਤ ਘਟਾ ਲਓ 15000 ਰੁਪਏ ਘਟਾ ਦੇ ਦਿਓ ਸੋਨ ਪਹਿਲੇ ਇਹ ਤਾਂ ਸੁਣਾ ਤੁਸੀਂ ਕਰਦੇ ਕਿਉਂ ਕੀ ਮੈਡਮ ਮੈਂ ਇਹ ਜਿਹੇ ਡਿਸਕਿਊਟਡ ਪ੍ਰਾਪਰਟੀ ਚੱਕਦਾ ਜੀ ਅੱਗੇ ਮੈਂ ਇੱਕ ਪ੍ਰਾਪਰਟੀ ਚੱਕੀ ਸੀਗੀ ਉਦੇ ਚ ਮੈਨੂੰ 70 80 ਹਜ਼ਾਰ ਕਰੋੜ ਬਚ ਗਿਆ ਸੀਗਾ ਅੱਛਾ ਜੀ ਡਿਸਪੂਟਡ ਪ੍ਰਾਪਰਟੀ ਹੀ ਚੱਕਦਾ ਮੈਂ ਦੇਖੋ ਬਣਾਓ ਪ੍ਰੋਗਰਾਮ ਅੱਜ ਸਰ ਮੈਂ ਨਾਲ ਆਪਣੇ ਸੀਨੀਅਰ ਨਾਲ ਗੱਲ ਕਰਕੇ ਤੁਹਾਨੂੰ ਫਿਰ ਕੰਟੈਕਟ ਕਰ ਦਿਆਂ ਸਰ ਜਰੂਰ ਜਰੂਰ ਜੱਸੀਵਾਨ ਨੂੰ ਭੁੱਲ ਨਾ ਜਾਇਓ ਇਹ ਆਪਰਚੂਨਿਟੀ ਆ ਤੁਹਾਡੇ ਕੋਲੇ ਸੀਨੀਅਰ ਨੂੰ ਵੇਚ ਪਾ ਲਿਓ ਆਪਾਂ 700 ਕਰੋੜ ਤੇ ਤਿੰਨ ਹਿੱਸੇ ਕਰ ਲਾਂਗੇ ਹੋਰ ਦੱਸੋ ਠੀਕ ਹੈ ਕਹਾ ਠੀਕ ਹੈ ਜੀ ਕੋਈ ਗੱਲ ਨਹੀਂ ਮੈਂ ਸਿਰਨਾ ਗੱਲ ਕਰਵਾ ਦੂੰਗੀ ਹਾਂ ਗੱਲ ਹਾਂ ਗੱਲ ਕਰਵਾ ਕੇ ਮੈਨੂੰ ਦੱਸ ਤੁਸੀਂ ਉਹਨਾਂ ਨੂੰ ਕੁਝ ਹੀ ਜੇ ਸਮਝਾ ਲਿਓ ਠੀਕ ਹੈ ਕਿਉਂਕਿ ਮੇਰੇ ਸੀਨੀਅਰ ਨੇ ਉਹਨਾਂ ਨੂੰ ਮੇਨੋਂ ਜ਼ਿਆਦਾ ਪਤਾ ਹੋਏਗਾ ਕੋਈ ਨਾ ਕੋਈ ਨਾ ਕੋਈ ਨਾ ਫਿਰ ਮੈਡਮ ਮੈਂ ਤੁਹਾਨੂੰ ਕੱਢ ਦੇਣਾ ਵਿੱਚੋਂ ਮੈਂ ਤੁਹਾਨੂੰ ਦੱਸਾਂ ਜੀ ਸੀਨੀਅਰ ਨਾਲ ਵਿੱਚ ਪਾ ਲੇ ਫਿਰ ਆਪਾਂ ਪਰ ਤੁਸੀਂ ਨਾਲ ਰੱਖ ਲਾਂਗੇ ਤੁਹਾਨੂੰ ਕੋਈ ਗੱਲ ਨਹੀਂ ਤੁਹਾਨੂੰ ਨਾਲ ਹੀ ਰੱਖਣਾ ਹੈ ਕੋਈ ਗੱਲ ਨਹੀਂ ਮੈਡਮ ਕੋਈ ਫਰਕ ਨਹੀਂ ਪੈਂਦਾ ਮੈਂ ਤਾਂ ਤੁਹਾਡਾ ਕੰਟੈਕਟ ਕਰਵਾ ਰਹੀ ਹਾਂ ਉਹ ਨਹੀਂ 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 ਤੁਹਾਨੂੰ ਨਹੀਂ ਕੱਢਣਾ ਵਿੱਚੋਂ ਮੈਂ ਉਹ ਹੀ ਤਾਂ ਇਹਨਾਂ ਨੂੰ ਵੀ ਮੈਂ ਤੁਹਾਨੂੰ ਨਾਲ ਰੱਖਾਂਗੀ ਕੋਈ ਗ ਠੀਕ ਹੈ ਜੀ ਜਿਆਦਾ ਨਹੀਂ ਥੋੜਾ ਬੋੜਾ ਦੇ ਦਿੰਦੇ ਮੈਡਮ 100 ਕਰੋੜ ਤੁਹਾਡਾ ਪੱਕਾ ਜੇ ਸੀਨੀਅਰ ਨੂੰ ਵੀ ਵਿੱਚੋਂ ਦੇਣਾ ਪਿਆ ਗਿਆ ਤਿੰਨ ਹਿੱਸੇ ਕਰ ਲਾਂਗੇ ਮੈਂ ਆਪਦੇ ਨਹੀਂ ਦੇ ਦੂੰ 100 ਕਰੋੜ ਤੁਹਾਨੂੰ ਓਕੇ ਠੀਕ ਠੀਕ ਹੈ ਸਰ ਕੋਈ ਗੱਲ ਨਹੀਂ ਜੀ ਮੈਂ ਤੁਹਾਡੀ ਗੱਲ ਕਰਾ ਦੇਣੀ ਓਕੇ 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 ਮੈਡਮ ਓਕੇ